ਹਰਿਆਣਾ ਪੁਲਿਸ ਦੇ ਡੀਐਸਪੀ ਪ੍ਰਦੀਪ ਕੁਮਾਰ ਯਾਦਵ ਨੂੰ ਹਿਸਾਰ ਪੁਲਿਸ ਦੀ ਵਿਸ਼ੇਸ਼ ਜਾਂਚ ਨੇ ਗ੍ਰਿਫਤਾਰ ਕਰ ਲਿਆ ਹੈ। ਹਿਸਾਰ ਦੇ ਮਿਰਜ਼ਾਪੁਰ ਚੌਂਕ ਦੇ ਨੇੜੇ ਵਿਕਾਸ ਮਾਰਗ ਵੈਲਫੇਅਰ ਸੁਸਾਇਟੀ ਦੇ ਦੋ ਪਲਾਂਟਾਂ ਤੇ ਕਬਜ਼ਾ ਕਰਨ ਦੇ ਮਾਮਲੇ ਦੇ ਵਿੱਚ ਡੀਐਸਪੀ ਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਰੱਦ ਕਰ ਦਿੱਤੀ ਆ, ਜਿਸ ਤੋਂ ਬਾਅਦ ਡੀਐਸਪੀ ਪ੍ਰਦੀਪ ਕੁਮਾਰ ਆਤਮ ਸਮਰਪਣ ਕਰਨ ਦੇ ਲਈ ਪੰਚਕੂਲਾ ਅਦਾਲਤ ਦੇ ਵਿੱਚ ਪਹੁੰਚੇ, ਜਿਸ ਤੋਂ ਬਾਅਦ ਐਸਆਈਟੀ ਨੇ ਡੀਐਸਪੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ। ਅਦਾਲਤ ਨੇ ਡੀਐਸਪੀ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਡੀਐਸਪੀ ਦੇ ਤਿੰਨ ਸਾਥੀਆਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਆ। ਇਸ ਮਾਮਲੇ ਦੇ ਵਿੱਚ ਐਸਆਈਟੀ ਨੇ ਰਾਮ ਅਵਤਾਰ, ਸੁਨੀਲ ਅਤੇ ਸੁਰਜੀਤ ਨੂੰ ਗ੍ਰਿਫਤਾਰ ਕੀਤਾ। ਜਦੋਂ ਐਸਆਈਟੀ ਨੇ ਉਸ ਤੋਂ ਪੁੱਛਗਿੱਛ ਕੀਤੀ ਤਾਂ ਡੀਐਸਪੀ ਪ੍ਰਦੀਪ ਯਾਦਵ ਦੀ ਭੂਮਿਕਾ ਸਾਹਮਣੇ ਆਈ, ਜਿਸ ਤੋਂ ਬਾਅਦ ਪੁਲਿਸ ਡੀਐਸਪੀ ਦੀ ਗ੍ਰਿਫਤਾਰੀ ਦੇ ਲਈ ਯਤਨ ਕਰ ਰਹੀ ਆ। ਅਦਾਲਤ ਨੇ ਪਲਾਂਟ ਤੇ ਕਬਜ਼ਾ ਕਰਨ ਦੇ ਮੁੱਖ ਮੁਲਜ਼ਮ ਰਾਜਕੁਮਾਰ ਉਰਫ ਰਾਜਾ ਗੁਰਜਰ ਵਾਸੀ ਰਿਸ਼ੀ ਨਗਰ ਦੀ ਅਗਾਊਂ ਜ਼ਮਾਨਤ ਅਰਜ਼ੀ ਨੂੰ ਜਿਹੜਾ ਕਿ ਰੱਦ ਕਰ ਦਿੱਤਾ ਹੈ। ਇਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਵੀ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਆ। ਫਿਲਹਾਲ ਉਹ ਗ੍ਰਿਫਤਾਰੀ ਤੋਂ ਹੁਣ ਬਾਹਰ ਆ। ਇਸ ਸੰਬੰਧੀ ਥਾਣਾ ਐਚਟੀਐਮ ਨੇ ਪੁਲਿਸ ਦੇ ਸੈਕਟਰ 16 ਤੇ 17 ਦੇ ਵਸਨੀਕ ਦੇ ਇੱਕ ਵਿਅਕਤੀ ਦੀ ਸ਼ਿਕਾਇਤ 19 ਜੁਲਾਈ 2024 ਨੂੰ ਪਲਾਂਟ ਹੜੱਪਣ ਦਾ ਕੇਸ ਦਰਜ ਕੀਤਾ ਸੀ। ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਰਾਜਕੁਮਾਰ ਉਰਫ ਰਾਜਾ, ਮੁਕੇਸ਼, ਰਾਮ ਅਵਤਾਰ ਤੇ ਸੁਰਜੀਤ ਦੇ ਖਿਲਾਫ ਕੇਸ ਦਰਜ ਕਰ ਲਿਆ, ਜਿਸ ਤੋਂ ਬਾਅਦ ਡੀਐਸਪੀ ਦਾ ਨਾਮ ਸਾਹਮਣੇ ਆਇਆ ਤੇ ਐਸਆਈਟੀ ਨੇ ਡੀਐਸਪੀ ਦੇ ਘਰ ਛਾਪਾ ਵੀ ਮਾਰਿਆ, ਜਿਸ ਵਿੱਚ ਕਈ ਦਸਤਾਵੇਜ਼ ਬਰਾਮਦ ਕੀਤੇ ਗਏ ਆ। ਪੁਲਿਸ ਰਿਮਾਂਡ ਤੇ ਐਸਆਈਟੀ ਡੀਐਸਪੀ ਪ੍ਰਦੀਪ ਕੁਮਾਰ ਹੁਣ ਜਿਹੜੀ ਪੁੱਛਗਿੱਛ ਕਰੇਗੀ। ਹੁਣ ਉਮੀਦ ਹੈ ਕਿ ਕਬਜ਼ਾ ਕਰਨ ਵਾਲੇ ਗਰੋਹ ਦੇ ਨੈਟਵਰਕ ਦਾ ਪਰਦਾਫਾਸ਼ ਹੋ ਸਕਦਾ ਹੈ। ਇਸ ਦੇ ਨਾਲ ਹੀ ਗਰੋਹ ਦੇ ਨਾਲ ਜੁੜੇ ਹੋਏ ਪੁਲਿਸ ਮੁਲਾਜ਼ਮਾਂ ਦੇ ਨਾਂ ਤੇ ਹੋਰ ਸਰਕਾਰੀ ਵਿਭਾਗਾਂ ਦੀ ਮਿਲੀਭੁਗਤ ਦਾ ਖੁਲਾਸਾ ਵੀ ਹੋਵੇਗਾ। ਕਬਜ਼ਾਧਾਰੀ ਗਰੋਹ ਨੇ ਸੈਕਟਰ 16 ਤੇ 17 ਦੇ ਵਸਨੀਕ ਸਤਬੀਰ ਸਿੰਘ ਦੀ ਉਕਤ ਸੁਸਾਇਟੀ ਵਿੱਚ ਦੋ ਪਲਾਂਟਾਂ ਤੇ ਕਬਜ਼ਾ ਕੀਤਾ ਹੋਇਆ ਸੀ। ਸਤਵੀਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ।